ਇਹ ਹਰ ਇੱਕ ਬਿਮਾਰੀ ਨੂੰ ਠੀਕ ਕਰਦਾ। ਅੱਜ ਇਹ ਵੀ ਆਪਣੀ ਮੁੱਖ ਲੋੜ ਹੋ ਚੁੱਕੀ ਆ ਕਿ ਆਪਾਂ ਬਿਮਾਰੀਆਂ ਨੇ ਆਪਾਂ ਨੂੰ ਘੇਰਿਆ ਆ। ਤੇ ਆਯੁਰਵੇਦ ਦੇ ਵਿੱਚ ਵੀ ਲਿਖਿਆ ਕਿ 300 ਤੋਂ ਵੱਧ ਬਿਮਾਰੀਆਂ ਨੂੰ ਠੀਕ ਕਰਨ ਦੀ ਖਮਤਾ ਰੱਖਦਾ। ਜੇ ਤੁਸੀਂ ਆਪਣੇ ਪਸ਼ੂਆਂ ਨੂੰ ਇਹਦੇ ਪੱਤੇ ਪਾਉਂਦੇ, ਤੁਹਾਡੇ ਪਸ਼ੂਆਂ ਨੂੰ ਦੁੱਧ ਵੱਧਦਾ ਆ, ਪਸ਼ੂ ਤੁਹਾਡਾ ਬਿਮਾਰ ਨਹੀਂ ਹੋਊਗਾ। ਹਰ ਇੱਕ ਖੁਰਾਕੀ ਤੱਤ ਪਾਇਆ ਕੁਦਰਤ ਨੇ ਇਹਦੇ ਵਿੱਚ। ਗੋਡਿਆਂ ਨੂੰ ਬਹੁਤ ਜਲਦੀ ਠੀਕ ਕਰਦਾ, ਜਿਨ੍ਹਾਂ ਦੇ ਗੋਡੇ ਬਦਲਣੇ ਪੈਣੇ, ਸਾਨੂੰ ਉਹ ਰਿਜ਼ਲਟ ਮਿਲੇ ਆ। ਇਹ ਕੈਂਸਰ ਤੱਕ ਨੂੰ ਠੀਕ ਕਰਦਾ। ਤੁਸੀਂ ਗੂਗਲ ਤੇ ਸਰਚ ਕਰਕੇ ਵੇਖੋ, YouTube ਤੇ ਵੇਖੋ।
ਸਤਿ ਸ਼੍ਰੀ ਅਕਾਲ ਦੋਸਤੋ, Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਜੀ ਹਾਂ, ਅੱਜ ਤੁਹਾਨੂੰ ਜਾਣੂ ਕਰਾਵਾਂਗੇ ਦੋਸਤੋ, ਅਕਸਰ ਸਾਡੀ ਕੋਸ਼ਿਸ਼ ਹੁੰਦੀ ਹੈ ਕੁਝ ਨਵਾਂ ਜਿਹੜਾ ਹੈ ਆਪਣੇ ਦਰਸ਼ਕਾਂ ਤੱਕ ਲੈ ਕੇ ਆਉਣਾ, ਜਾਣੂ ਕਰਾਵਾਂਗੇ ਦੇਸੀ ਐਂਟੀਬਾਇਓਟਿਕ ਦੇ ਨਾਲ। ਜੀ ਹਾਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਜੀ ਹਾਂ, ਬੀਪੀ ਅਤੇ ਸ਼ੂਗਰ ਵਰਗੀਆਂ ਭਿਆਨਕ ਬਿਮਾਰੀਆਂ ਕਿਵੇਂ ਪਿੰਡਾਂ ਦੇ ਵਿੱਚ ਇੱਕ ਛੋਟੇ ਜਿਹੇ ਰੁੱਖ ਤੇ ਲੱਗਾ ਪੱਤਾ, ਜਿਸ ਨੂੰ ਕਹਿ ਦਿੰਦੇ ਨੇ ਸੁਹੰਜਣੇ ਦਾ ਬੂਟਾ, ਸੁਹੰਜਣੇ ਦੇ ਬੂਟੇ ਦੇ ਨਾਲ ਕਿਹੜੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਦੋਸਤੋ, ਇਸ ਵੇਲੇ ਅਸੀਂ ਝਬਾਲ ਤੋਂ ਨੌਸ਼ਹਿਰਾ ਢਾਲਾ ਬਾਰਡਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਪਿੰਡ ਚੀਮਾ ਕਲਾਂ ਦੀਆਂ ਬੈਕਾਂ ਤੇ ਮੌਜੂਦ ਹਾਂ ਅਤੇ ਇਹ ਤੁਸੀਂ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਇਹ ਬੂਟਾ ਹੈ ਸੁਹੰਜਣੇ ਦਾ। ਜੇ ਤੁਸੀਂ ਇਸ ਦੀ ਪਹਿਚਾਣ ਕਰਨੀ ਹੋਵੇ ਤਾਂ ਇਹ ਉਹ ਦੇਸੀ ਐਂਟੀਬਾਇਓਟਿਕ ਜਿਹੜਾ ਵੱਡੇ ਵੱਡੇ ਦਵਾਈਆਂ ਨੂੰ ਇੱਕ ਪਾਸੇ ਰੱਖ ਕੇ ਜੇ ਇਸ ਦੀ ਵਰਤੋਂ ਕੀਤੀ ਜਾਵੇ ਤਾਂ ਬੜੇ ਪ੍ਰਕਾਰ ਦੀ ਕਮਜ਼ੋਰੀ ਅਤੇ ਜੇ ਗੱਲ ਕੀਤੀ ਜਾਵੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਇਸ ਦਾ ਸਿਰਫ ਤੇ ਸਿਰਫ ਇਹ ਬੂਟੇ ਦਾ ਪੱਤਾ ਜਿਹੜਾ ਹੈ, ਸੁਹੰਜਣੇ ਦੇ ਬੂਟੇ ਦੇ ਇਹ ਪੱਤੇ ਡੇਲੀ 7 ਤੋਂ 8 ਸੇਵਨ ਕਰਨ ਦੇ ਨਾਲ, ਔਰ ਜੇਕਰ ਇਸ ਦਾ ਪਾਊਡਰ ਬਣਿਆ ਹੋਇਆ ਤਾਂ 8 ਚਮਚ ਖਾਣ ਦੇ ਨਾਲ ਕਹਿੰਦੇ ਵੱਡੇ ਵੱਡੇ ਰੋਗ ਠੀਕ ਹੋ ਜਾਂਦੇ ਨੇ। ਮੇਰੇ ਨਾਲ ਵੀਰ ਜੀ ਮੌਜੂਦ ਨੇ, ਆਪਾਂ ਸਾਰੀ ਜਾਣਕਾਰੀ ਉਹਨਾਂ ਦੇ ਕੋਲੋਂ ਲਵਾਂਗੇ। ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਵੱਡੇ ਵੱਡੇ ਚੈਨਲ ਜਿਹੜੇ ਨੇ, ਵੱਡੇ ਵੱਡੇ ਸ਼ਹਿਰਾਂ ਤੋਂ ਚੱਲ ਕੇ ਜਿਹੜੇ ਇਹਨਾਂ ਦੇ ਕੋਲ ਪਹੁੰਚਦੇ ਆ। ਮੈਂ ਚਾਹਾਂਗਾ ਫਰੇਮ ਦੇ ਵਿੱਚ ਭਾਜੀ ਸਾਡੇ ਨਾਲ ਆ ਜਾਓ। ਵੱਡੇ ਵੱਡੇ ਦੂਰੋਂ ਦੂਰੋਂ ਲੋਕ ਚੱਲ ਕੇ ਜਿਹੜੇ ਨੇ ਇਹਨਾਂ ਦੀ ਇੰਟਰਵਿਊ ਕਰ ਚੁੱਕੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਕਿ ਸੁਹੰਜਣੇ ਦਾ ਬੂਟਾ, ਉਸ ਦੇ ਕੋਲ ਖੜ ਕੇ ਅਸੀਂ ਅੱਜ ਜਿਹੜੀ ਹੈ ਆਪਣੇ ਦਰਸ਼ਕਾਂ ਤੱਕ ਇਹ ਦੇਸੀ ਐਂਟੀਬਾਇਓਟਿਕ ਵਾਲੀ ਜਾਣਕਾਰੀ ਪਹੁੰਚਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ Great Punjab TV ਤੋਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡਾ ਇੱਥੇ ਆਉਣ ਦਾ ਜੀ।
ਜੀ, ਦੇਸੀ ਐਂਟੀਬਾਇਓਟਿਕ ਦੀ ਗੱਲ ਚੱਲ ਰਹੀ ਹੈ, ਤੁਸੀਂ ਬਹੁਤ ਸਾਰੇ ਬੂਟੇ ਜਿਹੜੇ ਆ ਲਗਾਏ ਹੋਏ ਨੇ, ਵਾਤਾਵਰਨ ਨੂੰ ਵੀ ਬਚਾਉਣ ਦੇ ਵਿੱਚ ਲੋਕਾਂ ਨੂੰ ਇੱਕ ਵੱਡਾ ਮੈਸੇਜ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਬੂਟੇ ਦਾ ਨਾਂ ਸੁਹੰਜਣਾ, ਇੰਗਲਿਸ਼ 'ਚ ਇਹਨੂੰ ਮੋਰਿੰਗਾ ਕਹਿ ਦਿੰਦੇ ਆ। ਤੁਸੀਂ ਗੂਗਲ ਤੇ, YouTube ਤੇ ਸਰਚ ਕਰੋਗੇ, ਤੁਹਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਮਿਲ ਜੂਗੀ।
ਜੀ।
ਵਾਤਾਵਰਨ ਅੱਜ ਵੇਖੋ ਮੁੱਖ ਲੋੜ ਆ ਆਪਣੀ, ਕਿੰਨੀਆਂ ਬਿਮਾਰੀਆਂ, ਆਪਣੀ ਹਵਾ ਖਰਾਬ ਹੋ ਚੁੱਕੀ ਆ, ਕਿੰਨੀ ਗਰਮੀ ਆ।
ਤੇ ਇਸ ਕਰਕੇ ਚਲੋ ਇਹ ਵੀ ਆਪਾਂ ਲਾਏ ਆ। ਤੇ ਇਹ ਹਰ ਇੱਕ ਬਿਮਾਰੀ ਨੂੰ ਠੀਕ ਕਰਦਾ। ਜੇ ਵੀ ਆਪਣੀ ਮੁੱਖ ਲੋੜ ਹੋ ਚੁੱਕੀ ਆ ਕਿ ਆਪਾਂ ਬਿਮਾਰੀਆਂ ਨੇ ਆਪਾਂ ਨੂੰ ਘੇਰਿਆ ਆ। ਤੇ ਆਯੁਰਵੇਦ ਦੇ ਵਿੱਚ ਵੀ ਲਿਖਿਆ ਕਿ 300 ਤੋਂ ਵੱਧ ਬਿਮਾਰੀਆਂ ਨੂੰ ਠੀਕ ਕਰਨ ਦੀ ਸ਼ਮਤਾ ਰੱਖਦਾ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਇਹ ਰੁੱਖ ਲੱਗੇ, ਹਰ ਇੱਕ ਬੰਦਾ ਇਹਦਾ ਸੇਵਨ ਕਰੇ ਤੇ ਇਹਦੇ ਨਾਲ ਹਰ ਇੱਕ ਬਿਮਾਰੀ ਠੀਕ ਹੁੰਦੀ ਆ। ਨੋਰਮਲ ਜਿੱਦਾਂ ਸ਼ੂਗਰ ਆ, BP, thyroid, ਇਹ ਹਰ ਇੱਕ ਬਿਮਾਰੀ ਨੂੰ ਇਹ ਠੀਕ ਰੱਖਦਾ ਆ। ਤੇ ਤੰਦਰੁਸਤ ਬੰਦਾ ਖਾਂਦਾ ਤੇ ਜ਼ਿੰਦਗੀ 'ਚ ਕਹਿੰਦੇ ਕਦੀ ਬਿਮਾਰ ਨਹੀਂ ਹੁੰਦਾ। ਇਹ ਸਾਨੂੰ ਕੁਛ ਇਹਦੇ ਪ੍ਰੈਕਟੀਕਲੀ ਰਿਜ਼ਲਟ ਮਿਲੇ ਸੀ ਤੇ ਅਸੀਂ ਤਾਂ ਕਰਕੇ ਚੈਨਲਾਂ 'ਤੇ ਫਿਰ ਵੱਧ ਤੋਂ ਵੱਧ, ਕਿਉਂਕਿ ਵੇਖੋ ਮੇਰੇ ਕੋਲ ਆਉਣ ਤੱਕ ਤੇ ਕਿਸੇ ਨੂੰ ਟਾਈਮ ਲੱਗੂਗਾ, ਪਰ ਮੈਂ ਆਪਣੀ ਆਵਾਜ਼ ਮੀਡੀਆ ਦੇ ਰਾਹੀਂ ਬਹੁਤ ਜਲਦੀ ਲੋਕਾਂ ਤੱਕ ਪਹੁੰਚਾ ਸਕਦਾ। ਇਸ ਕਰਕੇ ਸੋਸ਼ਲ ਮੀਡੀਆ ਦਾ ਧੰਨਵਾਦ ਕਰਦਾ ਹਾਂ। ਤੁਹਾਡੇ ਵਰਗੇ ਵੀਰ ਭਰਾ ਸਾਡੇ ਕੋਲ ਆਉਂਦੇ ਆ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ 'ਚ ਸਾਡਾ ਵੀ ਸਾਥ ਦਿੰਦੇ ਆ। ਤੇ ਹਰ ਘਰ 'ਚ ਇਹ ਦਰਖਤ ਲਾਓ, ਬੜਾ ਇਹ ਮਤਲਬ ਕਿ ਲਾਹੇਵੰਦ ਆ। ਤੁਸੀਂ ਇਹਦੇ ਬਾਰੇ ਨੈੱਟ 'ਤੇ, YouTube 'ਤੇ, ਗੂਗਲ 'ਤੇ ਸਰਚ ਕਰਕੇ ਵੇਖੋ, ਬਹੁਤ ਜ਼ਿਆਦੀਆਂ ਬਿਮਾਰੀਆਂ ਨੂੰ ਠੀਕ ਕਰਦਾ। ਆਯੁਰਵੇਦ ਦੇ ਵਿੱਚ ਲਿਖਿਆ 300 ਤੋਂ ਵੱਧ ਬਿਮਾਰੀਆਂ ਨੂੰ ਠੀਕ ਕਰਦਾ। ਤੇ ਜੇ ਤੁਸੀਂ ਆਪਣੇ ਪਸ਼ੂਆਂ ਨੂੰ ਇਹਦੇ ਪੱਤੇ ਪਾਉਂਦੇ, ਤੁਹਾਡੇ ਪਸ਼ੂਆਂ ਨੂੰ ਦੁੱਧ ਵੱਧਦਾ ਆ, ਪਸ਼ੂ ਤੁਹਾਡਾ ਬਿਮਾਰ ਨਹੀਂ ਹੋਊਗਾ। ਹਰ ਇੱਕ ਖੁਰਾਕੀ ਤੱਤ ਪਾਇਆ ਕੁਦਰਤ ਨੇ ਇਹਦੇ ਵਿੱਚ, ਜੋ ਆਪਾਂ ਨੂੰ ਫਲ, ਫਰੂਟ, ਸਬਜ਼ੀਆਂ, ਦੁੱਧ, ਦਹੀਂ 'ਚੋਂ ਮਿਲਦਾ ਨਾ, ਉਹ ਕੁਦਰਤ ਨੇ ਇਹਦੇ ਪੱਤਿਆਂ 'ਚ ਵੀ ਪਾਇਆ।
ਅੱਛਾ ਜੀ।
ਤੇ ਇਹਨੂੰ ਜ਼ਰੂਰ ਵਰਤੋ ਤੇ ਬਹੁਤ ਹੀ ਲਾਭਕਾਰੀ ਆ।
ਜੀ, ਇਹ ਵੀ ਕਹਿ ਸਕਦੇ ਹਾਂ ਕਿ ਸਰੀਰ ਬਣਾਉਣ ਵਾਸਤੇ ਜਿੱਥੇ ਆਪਾਂ ਇੰਨੀਆਂ ਚੀਜ਼ਾਂ ਦਾ ਸੇਵਨ ਕਰਦੇ ਹਾਂ ਔਰ ਉਸ ਦੇ ਵਿੱਚ ਮਿਲਣ ਵਾਲੇ ਵਿਟਾਮਿਨ ਅਤੇ ਕੈਲਸ਼ੀਅਮ ਦੀ ਜੇ ਗੱਲ ਕੀਤੀ ਜਾਵੇ, ਉਹ ਵੀ ਇੱਕ ਇਹ ਕਹਿ ਸਕਦੇ ਹਾਂ ਕਿ ਕੁਦਰਤੀ ਇਸ ਪਰਮਾਤਮਾ ਵੱਲੋਂ ਇਸ ਬੂਟੇ ਦੇ ਪੱਤਿਆਂ ਦੇ ਵਿੱਚ ਜਿਹੜਾ ਕੁਦਰਤੀ ਉਹ ਚੀਜ਼ਾਂ ਭਰੀਆਂ ਹੋਈਆਂ ਹਨ। ਤੇ ਗੱਲ ਜੇ ਵਾਤਾਵਰਨ ਦੀ ਕਰੀਏ ਦੋਸਤੋ, ਤਾਂ ਇਸ ਵਾਰ ਬਹੁਤ ਸਾਰੇ ਦਰਖਤ ਜਿਹੜੇ ਆ ਪੰਜਾਬ ਦੇ ਵਿੱਚੋਂ ਧੜਾ ਧੜ ਜਿਹੜਾ ਨਾੜ ਨੂੰ ਅੱਗ ਲੱਗਣ ਦੇ ਕਾਰਨ ਜਿਹੜੇ ਆ ਉਹ ਸੜੇ। ਤਾਂ ਇਸ ਦਰਖਤ ਦੇ ਨਾਲ ਆਕਸੀਜਨ ਦਾ ਵੀ ਕੀ ਸੰਬੰਧ, ਉਹ ਵੀ ਜ਼ਰੂਰ ਆਪਾਂ ਗੱਲਬਾਤ ਕਰਕੇ ਜਾਣਨਾ ਚਾਹਾਂਗੇ। ਬਾਈ ਜੀ, ਕਿੰਨੇ ਰੁੱਖ ਤੁਸੀਂ ਇੱਥੇ ਲਾਏ ਆ ਅਤੇ ਕਿੰਨੀ ਆਕਸੀਜਨ ਵੀ ਇਹ ਦਿੰਦਾ ਹੈ? ਆਕਸੀਜਨ ਦੇ ਨਾਲ ਨਾਲ ਬਾਕੀ ਫਾਇਦੇ ਤਾਂ ਤੁਸੀਂ ਦੱਸੇ ਹੀ ਆ ਜੀ।
ਆਕਸੀਜਨ ਵੇਖੋ, ਮੈਂ ਇੱਕ ਜਗ੍ਹਾ ਪੜ੍ਹਿਆ ਸੀ, ਇਹ ਕਹਿੰਦੇ ਦਿਨ ਰਾਤ ਆਪਾਂ ਨੂੰ ਆਕਸੀਜਨ ਦਿੰਦਾ ਦਾ, ਜਿਸ ਤਰ੍ਹਾਂ ਆਪਾਂ ਨੂੰ ਨਿੰਮ, ਪਿੱਪਲ, ਇਹ ਚੀਜ਼ਾਂ ਆਕਸੀਜਨ ਦਿੰਦੇ ਦਿਨ ਰਾਤ, ਇਹ ਆਪਾਂ ਨੂੰ ਕਹਿੰਦੇ ਦਿਨ ਰਾਤ ਆਕਸੀਜਨ ਵੀ ਦਿੰਦਾ ਆ। ਜਿੱਦਾਂ ਤੁਸੀਂ ਹੁਣੇ ਕੈਲਸ਼ੀਅਮ ਦੀ ਗੱਲ ਕੀਤੀ, ਤੇ ਆਪਾਂ ਨੂੰ ਗੋਡਿਆਂ ਲਈ ਕੈਲਸ਼ੀਅਮ ਦੀ ਬਹੁਤ ਲੋੜ ਹੁੰਦੀ ਆ। ਗੋਡਿਆਂ ਨੂੰ ਬਹੁਤ ਜਲਦੀ ਠੀਕ ਕਰਦਾ, ਜਿਨ੍ਹਾਂ ਦੇ ਗੋਡੇ ਬਦਲਣੇ ਪੈਣੇ, ਸਾਨੂੰ ਉਹ ਰਿਜ਼ਲਟ ਮਿਲੇ ਆ। ਕਈਆਂ ਬੰਦਿਆਂ ਦੇ ਜਿਹਨਾਂ ਸ਼ੂਗਰ ਕਰਕੇ ਪੈਰ ਤੱਕ ਖਰਾਬ ਹੋਏ, ਉਹ ਠੀਕ ਹੋਏ ਆ। ਤੇ ਕਈਆਂ ਦੇ ਬੱਚਾ ਨਹੀਂ ਸੀ ਹੁੰਦਾ, ਉਹ ਠੀਕ ਹੋਏ, ਕਿਉਂਕਿ ਹਰ ਇੱਕ ਤੱਤ ਆ ਕੁਦਰਤ ਨੇ ਇਹਦੇ ਵਿੱਚ ਪਾਇਆ ਤੇ ਬਾਡੀ ਨੂੰ ਚੱਲਣ ਲਈ ਤੱਤਾਂ ਦੀ ਲੋੜ ਹੁੰਦੀ ਆ। ਤੇ ਬਹੁਤ ਹੀ ਮਤਲਬ ਕਿ ਆਕਸੀਜਨ ਪੱਖੋਂ ਵੀ ਬਹੁਤ ਇਹ ਲਾਹੇਵੰਦ ਆ ਤੇ ਘਰ ਘਰ ਇਹਨੂੰ ਜ਼ਰੂਰ ਲਾਉਣਾ ਚਾਹੀਦਾ ਆ ਤੇ ਵਾਤਾਵਰਨ ਨੂੰ ਬਚਾਓ, ਕਿਉਂਕਿ ਜੇ ਆਪਣਾ ਸਰੀਰ ਆ ਤੇ ਸਭ ਕੁਛ ਆ, ਜੇ ਤੰਦਰੁਸਤੀ ਆ ਤੇ ਸਭ ਕੁਛ ਕਮਾ ਲਾਂਗੇ ਆਪਾਂ। ਤੇ ਜੇ ਆਪਣਾ ਸਰੀਰ ਹੀ ਚਲ ਗਿਆ ਤੇ ਡਾਕਟਰਾਂ ਨੇ ਤੇ ਆਪਾਂ ਨੂੰ ਫਿਰ ਮਰਨ ਕੰਢੇ ਸੁੱਟਿਆ ਹੀ ਆ। ਉਹ ਤੇ ਫਿਰ ਉਹਨਾਂ ਦੇ ਘਰ ਵੇਚ ਲਓ, ਉਹਨਾਂ ਨੂੰ ਕੋਈ ਨਹੀਂ ਹੁੰਦਾ, ਬਸ ਉਹਨਾਂ ਨੂੰ ਪੈਸੇ ਨਾਲ ਹੁੰਦਾ, ਪੈਸੇ ਜਿੱਥੋਂ ਮਰਜ਼ੀ ਲਿਆਓ। ਇਹ ਕੈਂਸਰ ਤੱਕ ਨੂੰ ਠੀਕ ਕਰਦਾ। ਤੁਸੀਂ ਗੂਗਲ 'ਤੇ ਸਰਚ ਕਰਕੇ ਵੇਖੋ, YouTube 'ਤੇ ਵੇਖੋ, ਤੁਹਾਨੂੰ 200-300 ਬੰਦੇ ਦੀ ਵੀਡੀਓ ਨਜ਼ਰ ਆਊਗੀ ਕਿ ਜਿਹੜੀ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਨਾ, ਤੁਸੀਂ ਆਯੁਰਵੇਦ ਦੇ ਪੁਰਾਣੇ ਤੋਂ ਪੁਰਾਣੇ ਗ੍ਰੰਥ ਫੋਲ ਕੇ ਵੇਖ ਲਓ, ਉਹਦੇ ਵਿੱਚ ਇਹਦਾ ਜ਼ਿਕਰ ਕੀਤਾ ਆ। ਬਸ ਇਹ ਆ ਕਿ ਆਯੁਰਵੇਦ ਤੋਂ ਲੋਕਾਂ ਦਾ ਵਿਸ਼ਵਾਸ ਜਿਹਾ ਉੱਠਿਆ ਆ ਅਤੇ ਕੁਦਰਤ ਵੱਲ ਆਓ, ਆਪਣੀਆਂ ਘਰ ਦੀਆਂ ਸਬਜ਼ੀਆਂ ਖਾਓ ਅਤੇ ਇੱਕ ਇਹਦੀ ਕਿ ਤੁਹਾਨੂੰ ਛਾਂ ਵੀ ਦਊਗਾ, ਘਰ 'ਚ ਲਾਓ, ਆਕਸੀਜਨ ਵੀ ਦਿੰਦਾ ਤੁਹਾਨੂੰ ਰੁੱਖ ਅਤੇ ਉੱਦਾਂ ਵੀ ਚੰਗਾ ਹੁੰਦਾ। ਅਤੇ ਜਾਂ ਤਾਂ ਫਿਰ ਆਪਣੀਆਂ ਘਰ ਦੀਆਂ ਤਾਜ਼ੀਆਂ ਫਲ ਫਰੂਟ, ਦੁੱਧ, ਦਹੀਂ, ਸਬਜ਼ੀਆਂ ਆਪਣੀਆਂ ਖਾਓ, ਫਿਰ ਤੁਸੀਂ ਬਚ ਸਕਦੇ ਜੇ, ਅਤੇ ਨਹੀਂ ਤਾਂ ਫਿਰ ਇਹ ਇੱਕ ਹੱਲ ਹੈਗਾ ਕੁਦਰਤ ਨੇ ਆਪਾਂ ਨੂੰ ਦਿੱਤਾ।
ਬਹੁਤ ਸਾਰੇ ਰਸਤਿਆਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਉੱਥੇ ਵੀ ਲੱਗੇ ਹੁੰਦੇ ਨੇ, ਲੇਕਿਨ ਬਹੁਤਿਆਂ ਨੂੰ ਇਹ ਪਤਾ ਹੀ ਨਹੀਂ ਹੁੰਦਾ। ਜੀ ਹਾਂ ਦੋਸਤੋ, ਇਹ ਬਹੁਤ ਇੰਪੋਰਟੈਂਟ ਗੱਲ ਹੈ, ਧਿਆਨ ਦਿਓ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸਲ ਐਂਟੀਬਾਇਓਟਿਕ, ਜਦੋਂ ਅਸੀਂ ਸੜਕ ਤੇ ਵੀ ਤੁਰੇ ਜਾਂਦੇ ਹਾਂ, ਆਹ ਪਹਿਚਾਣ ਹੈ ਇਹਦੀ, ਉਹ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ। ਸੇਵਨ ਕਰਨ ਦਾ ਤਰੀਕਾ ਭਾਜੀ ਹੁਣਾਂ ਕੋਲ ਪੁੱਛਾਂਗੇ। ਭਾਜੀ, ਸੇਵਨ ਕਿਸ ਤਰ੍ਹਾਂ ਕਰ ਸਕਦੇ ਹਾਂ ਜਿਸ ਦੇ ਨਾਲ ਬਿਮਾਰੀਆਂ ਠੀਕ ਹੁੰਦੀਆਂ ਜੀ?
ਤੁਸੀਂ ਇਹਦੇ ਤਾਜ਼ੇ ਪੱਤੇ ਤੋੜ ਕੇ ਖਾ, ਜੇ ਮੰਨ ਲਓ ਤੁਹਾਡੇ ਲਾਗੇ ਬੰਨੇ ਆ, ਤੇ ਜਾਂ ਤੁਸੀਂ ਇਹਦਾ ਪਾਊਡਰ ਬਣਾ ਕੇ ਵਰਤ ਸਕਦੇ ਜੇ। ਇਹਨੂੰ ਇੱਕ ਗੱਲ ਹੈ, ਛਾਵੇਂ ਸੁਕਾਉਣਾ, ਛਾਵੇਂ ਹੀ ਪੱਤੇ ਤੋੜੇ ਤੇ ਛਾਵੇਂ ਹੀ ਸੁਕਾਉਣਾ, ਜੋ ਮੇਰਾ ਆਪਣਾ ਜ਼ਿੰਦਗੀ ਦਾ ਤਜਰਬਾ ਆ।
ਕਿਆ ਬਾਤ ਹੈ ਜੀ।
ਤੇ ਛਾਵੇਂ ਤੋੜੋ, ਛਾਵੇਂ ਸੁਕਾਓ, ਤੇ ਜਾਂ ਤਾਜ਼ੇ ਪੱਤੇ ਤੋੜ ਕੇ 5, 7, 10 ਖਾ ਲਓ। ਤੇ ਗਰਮੀਆਂ ਦੇ ਵਿੱਚ ਅੱਧਾ ਕੁ ਚਮਚਾ ਖਾਓ ਤੇ ਸਿਆਲ 'ਚ ਭਾਵੇਂ ਇੱਕ ਚਮਚਾ ਖਾ ਲਓ। ਇਹਦੀ ਤਸੀਰ ਥੋੜ੍ਹੀ ਜਿਹੀ ਗਰਮ ਹੁੰਦੀ ਆ। ਪਾਣੀ ਦਾ ਖਿਆਲ ਰੱਖਿਓ, 10 ਤੋਂ 12 ਗਲਾਸ ਪਾਣੀ ਜ਼ਰੂਰ ਪੀਣਾ ਆ। ਤੇ ਹੁਣ ਇਹਦਾ ਮੌਸਮ ਆ ਬਹੁਤ ਵਧੀਆ। ਜੇ ਤੁਹਾਡੇ ਲਾਗੇ ਬੰਨੇ ਦੇ ਪੁਰਾਣੇ ਰੁੱਖ ਲੱਗੇ, ਲੰਮੇ ਲੰਮੇ ਫਲੀਆਂ ਲੱਗੀਆਂ, ਉਹਨਾਂ ਨੂੰ ਤੋੜ ਕੇ ਉਹਦੇ 'ਚੋਂ ਬੀਜ ਕੱਢ ਕੇ ਇਹਨੂੰ ਲਾਓ, ਘਰਾਂ ਦੇ ਵਿੱਚ ਲਾਓ, ਸੜਕਾਂ 'ਤੇ ਲਾਓ। ਜੇ ਤੁਸੀਂ ਲਾਉਣ ਜੋਗੇ ਨਹੀਂ, ਬੀਜ ਇਕੱਠੇ ਕਰਕੇ ਸੀਡ ਬੋਇਲ ਆਟੇ ਵਾਂਗੂ ਗੁੰਨ ਕੇ ਬੋਇਲ ਦੇ ਵਿੱਚ ਬੀਜ ਰੱਖ ਦਿਓ, ਐਰਕ ਸੁੱਟੋ। ਜਦੋਂ ਬਾਰਿਸ਼ ਦਾ ਸਮਾਂ ਆਊਗਾ ਨਾ, ਮੀਂਹ ਦਾ ਸਮੇਂ ਆਉਣਗੇ ਸਾਉਣ ਦੇ ਮਹੀਨੇ 'ਚ, ਸੁੱਟੀ ਜਾਓ। ਜਦੋਂ ਬਾਰਿਸ਼ ਹੋਈ ਇਹਨੇ ਆਪੇ ਉੱਗ ਪੈਣਾ। ਇਹਨੂੰ ਪਾਣੀ ਪਾਉਣ ਦੀ ਵੀ ਲੋੜ ਨਹੀਂ ਗੀ ਬਾਰਿਸ਼ਾਂ ਟਾਈਮ, ਇਹਨੇ ਆਪੇ ਹੀ ਹੋ ਜਾਣਾ, ਇੰਨਾ ਗੁਣਕਾਰੀ ਆ। ਅਤੇ ਤੁਸੀਂ ਗੂਗਲ 'ਤੇ ਵੀ ਸਰਚ ਕਰੋਗੇ ਨਾ ਇਹਦੇ ਬਾਰੇ, ਮੋਸਟ ਨਿਊਟ੍ਰੀਸ਼ਨ ਪਲਾਂਟ, ਸਭ ਤੋਂ ਜ਼ਿਆਦਾ ਖੁਰਾਕੀ ਤੱਤਾਂ ਵਾਲਾ ਪੌਦਾ ਤੇ ਇਹ ਆ, ਇਹੋ ਹੀ ਬੂਟਾ ਆ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਵੀਰ ਹੋਣਾਂ ਨੇ ਦੱਸਿਆ, ਤਾਂ ਮੈਂ ਵੀ ਆਪਣੇ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਦੱਸ ਦਵਾਂ ਕਿ ਦੋਸਤੋ, ਇਹ ਅਸੀਂ ਤੁਹਾਡੇ ਤੱਕ ਇੱਕ ਵੀਡੀਓ ਦੇ ਰਾਹੀਂ ਜਾਣਕਾਰੀ ਪਹੁੰਚਾਉਣ ਦੀ ਤਾਂ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਆਪਣੀ ਜਾਣਕਾਰੀ ਵਾਸਤੇ ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸ਼ੱਕ ਹੋਵੇ ਤਾਂ ਗੂਗਲ ਤੇ ਸਰਚ ਕਰਕੇ ਜ਼ਰੂਰ ਵੇਖਿਓ ਕਿ ਪਿੰਡਾਂ ਦੇ ਵਿੱਚ ਖਾਸ ਕਰ ਸੜਕਾਂ ਦੇ ਕਿਨਾਰਿਆਂ ਤੇ ਲੱਗਾ ਇਹ ਦਰਖਤ ਜਿਹੜਾ ਹੈ, ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਇਸ ਦੇ ਪੱਤਿਆਂ ਦਾ ਸੇਵਨ ਬਚਾ ਲੈਂਦਾ ਹੈ, ਜਿਸ ਦਾ ਨਾਮ ਹੈ ਸੁਹੰਜਣਾ ਅਤੇ ਇੰਗਲਿਸ਼ 'ਚ ਇਹਨੂੰ ਕਹਿੰਦੇ ਨੇ ਮੋਰਿੰਗਾ। ਔਰ ਇਸ ਦੇ ਨਾਲ ਨਾਲ ਇੱਕ ਹੋਕਾ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ, ਮਰਜ਼ੀ ਤੁਸੀਂ ਆਪਣੀ ਕਰਨੀ ਹੈ।
ਵੱਧ ਤੋਂ ਵੱਧ ਰੁੱਖ ਵੀ ਲਗਾਓ ਤਾਂ ਜੋ ਸਾਡਾ ਵਾਤਾਵਰਨ ਜਿਹੜਾ ਹੈ ਉਹ ਬਚ ਸਕੇ। ਤਾਂ ਖਾਸ ਕਰਕੇ ਜੇ ਸੁਹੰਜਣੇ ਵਰਗੇ ਰੁੱਖ, ਸੁਹੰਜਣੇ ਵਰਗੇ ਬੂਟੇ ਜੇ ਅਸੀਂ ਪੰਜਾਬ ਦੇ ਵਿੱਚ ਥਾਂ ਥਾਂ ਜੇ ਲਗਾਉਂਦੇ ਹਾਂ, ਆਕਸੀਜਨ ਤਾਂ ਸਾਨੂੰ ਦਿੰਦਾ ਹੀ ਹੈ, ਵਾਤਾਵਰਨ ਤਾਂ ਬਚਦਾ ਹੀ ਹੈ, ਕਿੰਨੀਆਂ ਬਿਮਾਰੀਆਂ ਤੋਂ ਜਿਹੜਾ ਹੈ ਇਹ ਰੁੱਖ ਸਾਨੂੰ ਬਚਾ ਲੈਂਦਾ ਹੈ। ਮੈਂ ਅੰਤ ਵਿੱਚ ਜਾਣਨਾ ਚਾਹਾਂਗਾ, ਜੇ ਕਿਸੇ ਨੇ ਸੰਪਰਕ ਕਰਕੇ ਹੋਰ ਜਾਣਕਾਰੀ ਬਾਈ ਕੋਲ ਲੈਣੀ ਹੋਵੇ ਇਹਨਾਂ ਦੇ ਕੋਲੋਂ, ਉਹ ਪਾਊਡਰ ਵੀ ਇਹਨਾਂ ਨੇ ਰੱਖਿਆ ਹੋਇਆ ਹੈ, ਇਹ ਵੈਸੇ ਫ੍ਰੀ ਤੌਰ ਤੇ ਵੀ ਜਿਹੜਾ ਪਾਊਡਰ ਹੈ ਲੋਕਾਂ ਨੂੰ ਦੇ ਦਿੰਦੇ ਨੇ। ਬਾਈ ਜੀ, ਆਪਣਾ ਨੰਬਰ ਜਿਹੜਾ ਜ਼ਰੂਰ ਸਾਂਝਾ ਕਰ ਦਿਓ।
ਮੇਰਾ ਨੰਬਰ ਹੈਗਾ 9814358172।
ਇੱਕ ਵਾਰ ਫੇਰ ਬੋਲ ਦਿਓ।
9814358172। ਜੇ ਕਿਸੇ ਨੇ ਮੇਰੇ ਕੋਲ ਆਉਣਾ ਹੋਵੇ, ਮੇਰਾ ਪਿੰਡ ਹੈਗਾ ਚੀਮਾ ਕਲਾਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਦੇ ਲਾਗੇ ਆ।
ਧੰਨਵਾਦ ਜੀ। ਸੋ ਚੀਮਾ ਕਲਾਂ ਦੇ ਵਿੱਚ ਅਸੀਂ ਮੌਜੂਦ ਸੀਗੇ ਔਰ ਜਿੱਥੇ ਅਸੀਂ ਇਹ ਛੋਟਾ ਜਿਹਾ ਉਪਰਾਲਾ ਹੈ ਸਾਡਾ, ਮਰਜ਼ੀ ਮੈਂ ਫੇਰ ਕਵਾਂਗਾ ਤੁਹਾਡੀ ਹੈ ਦੋਸਤੋ, ਵਾਤਾਵਰਨ ਨੂੰ ਕਿਵੇਂ ਬਚਾਉਣਾ ਅਤੇ ਇਸ ਬੂਟੇ ਦੇ ਲਾਭ ਜਿਹੜੇ ਨੇ ਉਹ ਅਸੀਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ। ਆਪਣਾ ਸੁਝਾਅ ਜਿਹੜਾ ਹੈ ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਅਤੇ ਇਹ ਜਾਣਕਾਰੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਕੋਈ ਲਾਭ ਜਿਹੜਾ ਹੈ ਉਹ ਮਿਲ ਸਕੇ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਤੇ ਸਬਸਕ੍ਰਾਈਬ ਵੀ ਜਿਹੜਾ ਜ਼ਰੂਰ ਕਰਿਓ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Great Punjab News, Tarn Taran.